ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕਿਆਂ ਜੀ ਦੇ ਬਾਰੇ। jagrao thana ਦਾ ਇੰਸਪੈਕਟਰ ਗੁਰਮੀਤ ਸਿੰਘ 25 ਦਸੰਬਰ 1992 ਨੂੰ ਪਿੰਡ ਕਾਉਂਕੇ ਜਾਂਦਾ ਹੈ, ਜਿੱਥੇ ਕਥਾ ਕਰ ਰਹੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸਾਰੇ ਪਿੰਡ ਵਾਲਿਆਂ ਦੀ ਹਾਜ਼ਰੀ ਵਿੱਚ ਗ੍ਰਿਫਤਾਰ ਕਰ ਲਿਆਉਂਦਾ ਹੈ ਤੇ ਉਸ ਵੇਲੇ ਦੇ ਡੀਐਸਪੀ Swarn singh ghotna ਦੇ ਸਾਹਮਣੇ ਪੇਸ਼ ਕਰਦਾ। Swarn singh ghotna ਦੇ ਕੋਲ ਉਸ ਟਾਈਮ ਸਮੇਧ ਸੈਣੀ ਵੀ ਬੈਠਾ ਹੋਇਆ ਸੀ। ਬੁੱਚੜ Swarn singh ghotna ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਕਹਿੰਦਾ ਕਿ ਸਾਨੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਚਾਹੀਦਾ, ਦੱਸ ਦੇ ਕਿੱਥੇ ਆ। ਪਰ ਭਾਈ ਗੁਰਦੇਵ ਸਿੰਘ ਕਾਉਂਕੇ ਕਹਿਣੀ ਤੇ ਕਰਨੀ ਦੇ ਪੂਰੇ ਪੱਕੇ ਸਨ। ਜਥੇਦਾਰ ਹੋਣ ਦੇ ਨਾਤੇ ਭਾਈ ਗੁਰਦੇਵ ਸਿੰਘ ਕਾਉਂਕੇ ਕੋਲ ਸਾਰੇ ਹੀ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਆਉਂਦੇ ਸੀ। ਉਹਨਾਂ ਦੇ ਪਿੰਡ ਤਕਰੀਬਨ ਹਰ ਰੋਜ਼ ਕਚਹਿਰੀ ਲੱਗਦੀ ਸੀ। ਉਹ ਇੰਨੇ ਕੁ ਭਲੇ ਕੰਮ ਕਰਦੇ ਸਨ ਕਿ ਹਰ ਇੱਕ ਦੀਆਂ ਦੁੱਖ ਤਕਲੀਫਾਂ ਸੁਣਦੇ ਤੇ ਮੌਕੇ ਤੇ ਹੀ ਨਿਪਟਾਰਾ ਕਰਦੇ ਸਨ। ਉਹਨਾਂ ਨੇ ਘਰ ਬੈਠੀਆਂ ਕੁੜੀਆਂ 10-10, 20-20 ਸਾਲ ਪਹਿਲਾਂ ਦੀਆਂ ਵਸਾ ਦਿੱਤੀਆਂ ਸੀ। ਉਹਨਾਂ ਦੀ ਕਹਿਣੀ ਨੂੰ ਕੋਈ ਵੀ ਮੋੜਦਾ ਨਹੀਂ ਸੀ। ਕਹਿੰਦੇ ਨੇ ਉਸ ਟਾਈਮ ਜਗਰਾਉਂ ਕਚਹਿਰੀਆਂ ਦੇ ਵਿੱਚ ਕੇਸ ਜਾਣੇ ਬੰਦ ਹੋ ਗਏ ਸੀ। ਜਿਹੜੇ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਜਾਂ ਕੋਈ ਲੜਾਈ ਝਗੜਾ ਹੁੰਦਾ ਤਾਂ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਘਰ ਜਾਂਦੇ ਤੇ ਉੱਥੇ ਹੀ ਆਪਣੀਆਂ ਮੁਸੀਬਤਾਂ ਦਾ ਹੱਲ ਕਰਵਾ ਲੈਂਦੇ ਤੇ ਹੱਲ ਵੀ ਭਾਈ ਸਾਹਿਬ ਮੌਕੇ ਤੇ ਹੀ ਕਰਦੇ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਕਰਕੇ ਉਹਨਾਂ ਕੋਲ ਖਾੜਕੂ ਸਿੰਘਾਂ ਦਾ ਵੀ ਆਉਣਾ ਜਾਣਾ ਰਹਿੰਦਾ ਸੀ। ਉਹ ਸਾਰਿਆਂ ਨੂੰ ਸੱਚੀ ਤੇ ਖਰੀ ਗੱਲ ਕਰਦੇ ਸਨ ਤੇ ਉਹ ਸਾਰਿਆਂ ਨੂੰ ਗੁਰੂ ਨਾਲ ਜੋੜਨ ਦੀ ਗੱਲ ਕਰਦੇ ਸਨ। ਉਹਨਾਂ ਨੇ ਬਹੁਤ ਸਾਰੀਆਂ ਸੰਗਤਾਂ ਨੂੰ ਅੰਮ੍ਰਿਤ ਵੀ ਛਕਾਇਆ ਸੀ। ਉਹਨਾਂ ਦੀ ਸ਼ਖਸੀਅਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਮਿਲਦੀ ਜੁਲਦੀ ਸੀ। ਉਹਨਾਂ ਦੀ ਤਰ੍ਹਾਂ ਹੀ ਇਹ ਵੀ ਜਿਹੜੀ ਗੱਲ ਕਰਦੇ ਸੀ ਉਸ ਤੇ ਖੜੇ ਵੀ ਰਹਿੰਦੇ ਸੀ। ਆਪਣੀ ਕੌਮ ਨੂੰ ਬੇਹੱਦ ਪਿਆਰ ਕਰਨ ਵਾਲੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸ਼ਹੀਦ ਕੀਤਾ। ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸਵਰਨ ਸਿੰਘ ਘੋਟਨੇ ਦੇ ਸਾਹਮਣੇ ਪੇਸ਼ ਕੀਤਾ ਤਾਂ ਸਵਰਨ ਸਿੰਘ ਘੋਟਨਾ ਕਹਿਣ ਲੱਗਾ ਕਿ ਸਾਨੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੱਸ ਦੇ, ਨਹੀਂ ਤਾਂ ਤੇਰਾ ਅਸੀਂ ਉਹ ਹਾਲ ਕਰਾਂਗੇ ਜੋ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ। ਤੇ ਉਹਨਾਂ ਨੇ ਕੀਤਾ ਵੀ ਉਹੀ। ਭਾਈ ਸਾਹਿਬ ਘੋਟਨੇ ਦੀ ਗੱਲ ਸੁਣ ਕਹਿਣ ਲੱਗੇ ਕਿ ਭਾਈ ਤੂੰ ਆਪਣਾ ਕੰਮ ਕਰ, ਜੇ ਤੈਨੂੰ ਸਾਡੇ ਵਿੱਚੋਂ ਗੁਰਜੰਟ ਬੁੱਧ ਸਿੰਘ ਵਾਲਾ ਨਿਕਲਦਾ ਹੈ ਤਾਂ ਕੱਢ ਲੈ। ਬੁੱਚੜ ਨੇ ਹੁਕਮ ਕੀਤਾ ਕਿ ਇਹਨਾਂ ਨੂੰ ਅਲਫ ਨੰਗਾ ਕਰਕੇ ਪੁੱਠਾ ਲਮਕਾ ਦਿੱਤਾ ਜਾਵੇ। ਉਹਨਾਂ ਨੂੰ ਉਵੇਂ ਹੀ ਸਿਆਲਾਂ ਦੇ ਦਿਨਾਂ ਵਿੱਚ ਅਲਫ ਨੰਗਾ ਕਰ ਪੁੱਠਾ ਲਮਕਾ ਦਿੱਤਾ ਗਿਆ। ਉਹਨਾਂ ਨੂੰ ਕਰੰਟ ਲਾਇਆ ਗਿਆ।
ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਖਾਣ ਲਈ ਕੁਝ ਵੀ ਨਾ ਦਿੱਤਾ ਗਿਆ। ਉਹਨਾਂ ਦੀਆਂ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਗਈਆਂ। ਕਹਿੰਦੇ ਨੇ ਜਦੋਂ 31 ਦਸੰਬਰ 1992 ਨੂੰ ਉਹਨਾਂ ਨੂੰ ਸਿਟੀ ਥਾਣੇ ਵਿੱਚੋਂ ਸਦਰ ਥਾਣੇ ਵਿੱਚ ਲੈ ਕੇ ਆਏ ਤਾਂ ਕਿਸੇ ਪੁਲਿਸ ਵਾਲੇ ਨੇ ਉਹਨਾਂ ਤੇ ਤਰਸ ਕਰ ਉਹਨਾਂ ਨੂੰ ਇੱਕ ਕਮਰੇ ਵਿੱਚ ਗੱਦਾ ਵਿਛਾ ਉੱਤੇ ਭੂਰੀ ਜਿਹੀ ਦੇ ਦਿੱਤੀ ਤੇ ਹੀਟਰ ਲਾ ਦਿੱਤਾ। ਜਦੋਂ ਬੁੱਚੜ Swarn singh ghotna ਆਇਆ ਤਾਂ ਉਸ ਨੇ ਉਸ ਪੁਲਿਸ ਵਾਲੇ ਨੂੰ ਵੀ ਗਾਲਾਂ ਕੱਢੀਆਂ ਤੇ ਕਿਹਾ ਕਿ ਇਸ ਨੂੰ ਕਿਉਂ ਹੀਟਰ ਲਾ ਕੇ ਦਿੱਤਾ ਹੈ। ਉਸ ਨੇ ਹੀਟਰ ਵਿੱਚ ਲੱਤ ਮਾਰੀ ਤੇ ਹੀਟਰ ਪਰੇ ਸੱਟ ਦਿੱਤਾ ਤੇ ਨਾਲ ਹੀ ਉਸ ਨੇ ਇੱਕ ਠੁੱਡ ਭਾਈ ਸਾਹਿਬ ਦੇ ਮੂੰਹ ਤੇ ਮਾਰਿਆ, ਜਿਸ ਨਾਲ ਭਾਈ ਸਾਹਿਬ ਦੀ ਅੱਖ ਨਿਕਲ ਗਈ ਤੇ ਭਾਈ ਸਾਹਿਬ ਦੀ ਅੱਖ ਵਿੱਚੋਂ ਖੂਨ ਵਗਣ ਲੱਗਾ। ਉਸ ਰਾਤ ਹੀ ਇਹਨਾਂ ਬੁੱਚੜਾਂ ਨੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਨੂੰ ਸ਼ਹੀਦ ਕਰ ਦਿੱਤਾ ਸੀ ਤੇ ਉਹਨਾਂ ਦੇ ਟੋਟੇ ਟੋਟੇ ਕਰ ਬੋਰੀਆਂ ਵਿੱਚ ਪਾ ਉਹਨਾਂ ਨੂੰ ਸਤਲੁਜ ਦਰਿਆ ਸਿੱਧਵਾਂ ਬੇਟ ਦੇ ਲਾਗੇ ਸੱਟ। ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਵੇਲੇ ਇਹਨਾਂ ਦੀ ਹਾਲਤ ਤੇ ਇਹਨਾਂ ਦਾ ਤਸ਼ੱਦਦ ਦੇਖਿਆ ਵਾ, ਉਹ ਅੱਜ ਵੀ ਤਰਾਹ ਤਰਾਹ ਕਰਦੇ ਨੇ ਜਦੋਂ ਉਹ ਸੋਸ਼ਲ ਮੀਡੀਆ ਤੇ ਇਹਨਾਂ ਦੇ ਤਸ਼ੱਦਦ ਦੀਆਂ ਗੱਲਾਂ ਕਰਦੇ ਹਨ। ਇਹਨਾਂ ਦੇ ਤਸ਼ੱਦਦ ਦੀਆਂ ਗੱਲਾਂ ਕਰਦੇ ਹਨ ਤਾਂ ਖੂਨ ਖੌਲ ਉੱਠਦਾ। ਇਹਨਾਂ ਵਿੱਚੋਂ ਕਈ ਬੁੱਚੜ ਤਾਂ ਰੱਬ ਕੋਲ ਜਾ ਚੁੱਕੇ ਹਨ, ਪਰ ਕਈ ਹਜੇ ਵੀ ਜਿਉਂਦੇ ਹਨ। ਸਾਡੀ Sikh ਕੌਮ ਨੂੰ ਏਕਾ ਕਰਨਾ ਚਾਹੀਦਾ ਤੇ ਇਹੋ ਜਿਹੇ ਬੁੱਚੜਾਂ ਨੂੰ ਉਹੀ ਮੌਤ ਦੇਣੀ ਚਾਹੀਦੀ ਹੈ ਜਿਹੜੀ ਇਹ ਦੂਜਿਆਂ ਨੂੰ ਦਿੰਦੇ ਸੀ। ਤੁਸੀਂ ਇਸ ਗੱਲ ਨਾਲ ਕਿੰਨੇ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।